ਹਾਂਜੀ ਬਾਈ, ਸਤਿ ਸ੍ਰੀ ਅਕਾਲ। ਦੁਪਹਿਰ ਦੇ ਤਿੰਨ ਵਜੇ ਨੇ, ਮਾਲਸ਼ ਕਰਨ ਤੋਂ ਬਾਅਦ ਆਪਾਂ ਗਰਾਊਂਡ ਲਈ ਹੋ ਗਏ ਬਈ ਰੈਡੀ ਤੇ ਚੱਲ ਪਏ ਗਰਾਊਂਡ ਵੱਲ ਨੂੰ। ਹਾਂਜੀ, ਗਰਾਊਂਡ ਵਿੱਚ ਹੋ ਗਈ ਆਪਣੀ ਐਂਟਰੀ ਤੇ ਹੁਣ ਆਪਾਂ ਕੀਤਾ ਵਾਰਮ ਅਪ, ਤੁਸੀਂ ਦੇਖ ਸਕਦੇ ਹੋ। ਤੇ ਇੱਕ ਸਾਈਡ ਆਪਣੇ ਸਾਥੀ ਵੀ ਕਰ ਰਹੇ ਨੇ। ਸੌਰੀ, ਮੈਂ ਉਹਨਾਂ ਦੀ ਵੀਡੀਓ ਨਹੀਂ ਬਣਾ ਸਕਿਆ। ਅਗਲੇ vlog 'ਚ ਕੋਸ਼ਿਸ਼ ਕਰਾਂਗੇ ਸਭ ਦੀ ਵੀਡੀਓ ਬਣਾਇਆ ਕਰੀਏ, ਪਰ ਮੇਰੇ ਕੋਲ ਟਾਈਮ ਬਹੁਤ ਘੱਟ ਹੁੰਦਾ, ਤਾਂ ਕਰਕੇ ਸਾਰਿਆਂ ਦੀ ਵੀਡੀਓ ਮੈਨੂੰ ਆਪ ਨੂੰ ਬਣਾਉਣੀ ਔਖੀ ਹੋ ਜਾਂਦੀ ਆ। ਹੁਣ ਲਾਏ ਆਪਾਂ ਡੰਡ। ਸਾਰੀ ਮਿਹਨਤ ਕਰਨ ਤੋਂ ਬਾਅਦ ਆਪਾਂ ਖਿੱਚਤੀ ਘਰ ਵੱਲ ਤਿਆਰੀ। ਘਰ ਆਉਣ ਤੋਂ ਬਾਅਦ ਆਪਾਂ ਸ਼ੂਜ਼ ਵਗੈਰਾ ਉਤਾਰ ਕੇ ਦੁਕਾਨ 'ਤੇ ਚਲੇ ਗਏ ਘਰ ਵਾਸਤੇ ਸੌਦਾ ਪੱਤਾ ਲੈਣ। ਹਾਂਜੀ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਪਹੁੰਚੇ ਹਾਂ ਦੁਕਾਨ 'ਤੇ। ਡੇਅਰੀ ਵਾਲੇ ਨੂੰ ਫੜਾਏ ਆਪਾਂ ਪੈਸੇ। ਪੈਸੇ ਫੜਾਉਣ ਤੋਂ ਬਾਅਦ ਦੁੱਧ ਪਵਾ ਲਿਆ। ਹੁਣ ਆਪਾਂ ਚੱਲਾਂਗੇ ਘਰ ਨੂੰ ਵਾਪਸ। ਥੋੜ੍ਹਾ ਜਿਹਾ ਸੀਨ ਸੋਚਿਆ ਆਪਦਾ ਵੀ ਲਈ ਲਵਾਂ। ਹੁਣ ਆਪਾਂ ਪਹੁੰਚ ਗਏ ਬਾਈ ਘਰ, ਸੌਦਾ ਪੱਤਾ ਲੈ ਕੇ ਸਮਾਨ ਰੱਖਿਆ ਸਾਰਾ ਰਸੋਈ ਦੇ ਵਿੱਚ, ਦੇਖ ਸਕਦੇ ਹੋ। ਸਾਰਾ ਸਮਾਨ ਰੱਖਣ ਤੋਂ ਬਾਅਦ ਬਈ ਬਚਦੇ ਪੈਸੇ ਆਪਾਂ ਡੈਡੀ ਨੂੰ ਫੜਾ ਤੇ ਵਾਪਸ।